ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਗਰੋਟੀਆ, ਜ਼ਿਲ੍ਹਾ ਗੁਰਦਾਸਪੁਰ। ਤੁਹਾਨੂੰ ਦੱਸ ਦਈਏ ਕਿ ਗੀਤਕਾਰ ਦੀ ਕਲਮ ਦੇ ਵਿੱਚੋਂ ਉਪਜੇ ਹੋਏ ਸ਼ਬਦਾਂ ਨੂੰ ਗਾਉਣਾ ਤੇ ਉਸ ਤੋਂ ਬਾਅਦ ਦੁਨੀਆ ਦੇ ਵਿੱਚ ਛਾ ਜਾਣਾ। ਤੇ ਸਭ ਤੋਂ ਪਹਿਲਾਂ ਜਿਹੜਾ ਆ ਅਸੀਂ ਗੀਤਕਾਰ ਦੀ ਗੱਲ ਕਿਉਂ ਕਰਦੇ ਪਏ ਹਾਂ, ਕਿਉਂਕਿ ਅੱਜ ਅਸੀਂ ਇੱਕ ਐਸੇ ਗੀਤਕਾਰ ਦੇ ਘਰ ਦੇ ਵਿੱਚ ਖੜ੍ਹੇ ਹਾਂ ਜਿਨ੍ਹਾਂ ਦਾ ਇੱਕ ਬਹੁਤ ਹੀ ਸੁੰਦਰ ਲਿਖਿਆ ਹੋਇਆ ਗੀਤ ਜਿਹੜਾ Kala Tikka, ਜੋ ਕਿ ਮਾਰਕੀਟ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚੱਲਦਾ ਪਿਆ ਤੇ ਉਹਦਾ ਗਾਇਕ ਅੱਜ ਪਵਨ ਗਰੋਟੀਆ ਜੀ ਦੇ ਘਰ ਦੇ ਵਿੱਚ ਅਮਨ ਹੈਪੀ ਜੀ ਆਪਣੀ ਟੀਮ ਦੇ ਨਾਲ, ਆਪਣੇ ਮਿੱਤਰਾਂ ਦੋਸਤਾਂ ਦੇ ਨਾਲ ਇੱਥੇ ਇੱਕ ਛੋਟੀ ਜਿਹੀ ਪਾਰਟੀ ਦੇ ਲਈ ਪਹੁੰਚੇ ਨੇ। ਅਮਨ ਹੈਪੀ ਜੀ ਦਾ ਬਹੁਤ ਹੀ ਖੂਬਸੂਰਤ ਗੀਤ, ਜੋ ਕਿ ਉਹਨਾਂ ਦੀ ਮਿੱਠੀ ਆਵਾਜ਼ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਗੀਤ ਜਿਹੜਾ ਆ ਉਹ Kala Tikka ਰਿਲੀਜ਼ ਹੋ ਚੁੱਕਾ ਆ। YouTube ਦੇ ਇਹ ਗੀਤ ਬਹੁਤ ਹੀ ਵਧੀਆ ਨਾਮਣਾ ਖੱਟਦਾ ਪਿਆ ਆ ਤੇ ਇਹਦੇ ਜਿਹੜੇ ਗੀਤਕਾਰ ਨੇ, ਜਿਨ੍ਹਾਂ ਨੇ ਕਲਮ ਦੇ ਵਿੱਚੋਂ ਇਹ ਸ਼ਬਦ ਜਿਹੜੇ ਨੇ ਉਪਜੇ ਨੇ, ਉਹ ਨੇ ਪਵਨ ਗਰੋਟੀਆ ਜੀ। ਇਸ ਟਾਈਮ ਪਵਨ ਗਰੋਟੀਆ ਜੀ ਵੀ ਸਾਡੇ ਨਾਲ ਹੀ ਨੇ, ਅਮਨ ਹੈਪੀ ਜੀ ਵੀ ਨਾਲ ਨੇ। ਉਹਨਾਂ ਦੇ ਨਾਲ ਨਾਲ ਜਿਹੜਾ ਆ ਜਲੰਧਰ ਤੋਂ ਸਪੈਸ਼ਲ ਜਿਹੜੇ ਨੇ ਉਹ ਇੱਥੇ ਮਨੋਹਰ ਧਾਰੀਵਾਲ ਜੀ ਜਿਹੜੇ ਨੇ ਪਹੁੰਚੇ ਨੇ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਟੀਮ ਦਾ ਜਿਹੜਾ ਆ ਸਾਥ ਦਿੱਤਾ ਆ। ਅਮਨ ਹੈਪੀ ਜੀ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਇਸ ਗੀਤ ਨੂੰ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਪ੍ਰਮੋਟ ਕੀਤਾ ਗਿਆ ਆ ਤੇ ਉਹਨਾਂ ਦਾ ਸਾਥ ਦੇਣ ਦੇ ਲਈ ਨਾਲ ਦੀ ਨਾਲ ਹੋਰ ਵੀ ਬਹੁਤ ਸਾਰੀਆਂ ਮਹਾਨ ਹਸਤੀਆਂ, ਜਿਨ੍ਹਾਂ ਦੇ ਵਿੱਚ ਜੇਪੀ ਖਰਲਾਂ ਵਾਲੇ ਬਹੁਤ ਹੀ ਨਾਮੀ ਗੀਤਕਾਰ ਇੱਥੇ ਪਹੁੰਚੇ ਹੋਏ ਨੇ। ਨਾਲ ਹੀ ਉਹਨਾਂ ਦੇ ਜਿਹੜੇ ਨੇ ਸਲਾਰੀਆ ਜੀ ਪਹੁੰਚੇ ਹੋਏ ਨੇ। ਪਿੱਛੇ ਜਿਹੇ ਇਹਨਾਂ ਦਾ ਬਹੁਤ ਹੀ ਮਕਬੂਲ ਗੀਤ ਜਿਹੜਾ ਸੀ ਹੋਇਆ ਸੀ ਰਾਜਪੂਤ ਹੁੰਦੇ ਸੂਰਮੇ। ਬਹੁਤ ਹੀ ਮਹਾਨ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਪਿੰਡ ਦੇ ਸਰਪੰਚ ਸਾਹਿਬ ਵੀ ਇੱਥੇ ਇਸ ਟਾਈਮ ਮੌਜੂਦ ਨੇ ਗਰੋਟੀਆ ਜੀ ਦਾ ਸਾਥ ਦੇਣ ਵਾਸਤੇ, ਪਵਨ ਗਰੋਟੀਆ ਜੀ ਨੂੰ ਆਸ਼ੀਰਵਾਦ ਦੇਣ ਵਾਸਤੇ, ਕਿਉਂਕਿ ਬਹੁਤ ਹੀ ਸੋਹਣਾ ਗੀਤ ਜਿਹੜਾ ਆ ਇਹਨਾਂ ਵੱਲੋਂ ਜਿਹੜਾ ਲਿਖਿਆ ਗਿਆ ਆ ਤੇ ਅਮਨ ਹੈਪੀ ਜੀ ਵੱਲੋਂ ਜਿਹੜਾ ਆ ਇਹ ਗੀਤ ਗਾਇਆ ਗਿਆ ਆ ਤੇ ਗੀਤ ਜਿਹੜਾ ਆ ਉਹ YouTube ਦੇ ਉੱਤੇ ਦਿਲਰੁਬਾ ਮਿਊਜ਼ਿਕ ਕੰਪਨੀ ਵੱਲੋਂ ਜਿਹੜਾ ਆ ਰਿਲੀਜ਼ ਕੀਤਾ ਗਿਆ ਤੇ ਰਿਲੀਜ਼ ਕਰਨ ਤੋਂ ਬਾਅਦ ਬਹੁਤ ਹੀ ਵਧੀਆ ਗੀਤ ਨੂੰ ਜਿਹੜਾ ਆ ਹੰਗਾਰਾ ਮਿਲਦਾ ਪਿਆ ਆ। ਦਰਸ਼ਕਾਂ ਦਾ ਵੀ ਇਹਨਾਂ ਨੇ ਜਿਹੜਾ ਆ ਧੰਨਵਾਦ ਕੀਤਾ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਦਰਸ਼ਕ ਇਸ ਗੀਤ ਨੂੰ ਸਲਾਹ ਰਹੇ ਨੇ, ਦੇਖ ਰਹੇ ਨੇ ਤੇ ਵੱਧ ਤੋਂ ਵੱਧ ਜਿਹੜਾ ਆ ਇਸ ਗੀਤ ਨੂੰ ਲੋਕ ਸ਼ੇਅਰ ਵੀ ਕਰਦੇ ਪਏ ਨੇ ਆਪਣੀ ਆਪਣੀ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਤੇ ਬਹੁਤ ਸਾਰੇ ਕਲਾਕਾਰਾਂ ਨੇ ਵੀ ਇਹਨਾਂ ਦਾ ਸਾਥ ਦਿੱਤਾ। ਤੇ ਇਸ ਟਾਈਮ ਜੇਕਰ ਤੁਸੀਂ ਵੀ ਗੀਤ ਦੇਖਣਾ ਚਾਹੁੰਦੇ ਹੋ ਤੇ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਤੁਹਾਨੂੰ ਇਹ ਗੀਤ ਮਿਲ ਜਾਵੇਗਾ, ਇਹਦਾ ਲਿੰਕ ਮਿਲ ਜਾਵੇਗਾ, ਗੀਤ ਵੇਖ ਸਕਦੇ ਹੋ। ਵਧੀਆ ਲੱਗੇ ਤੇ ਇਹਨੂੰ ਸ਼ੇਅਰ ਕਰਕੇ ਤੁਸੀਂ ਅਮਨ ਹੈਪੀ ਤੇ ਪਵਨ ਗਰੋਟੀਆ ਜੀ ਦਾ ਜਿਹੜਾ ਆ ਮਨੋਬਲ ਵਧਾ ਸਕਦੇ ਹੋ। ਤੇ ਸਾਡੇ ਨਾਲ ਇਸ ਟਾਈਮ ਸਾਰੀ ਟੀਮ ਮੌਜੂਦ ਆ, ਮਨੋਹਰ ਜੀ ਵੀ ਮੌਜੂਦ ਨੇ, ਸਾਰੇ ਇੱਥੇ ਮੌਜੂਦ ਨੇ। ਗੱਲਬਾਤ ਵਾਰੀ-ਵਾਰੀ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਸਭ ਤੋਂ ਪਹਿਲਾਂ ਸੁੰਦਰ ਸੁਸ਼ੀਲ ਸ਼ਬਦ ਲਿਖਣ ਵਾਲੇ Kala Tikka ਦੇ ਪਵਨ ਗਰੋਟੀਆ ਜੀ, ਜਿਨ੍ਹਾਂ ਦੇ ਘਰੇ ਅੱਜ ਅਸੀਂ ਪਹੁੰਚੇ ਆਂ, ਪਹਿਲਾਂ ਉਹਨਾਂ ਦੇ ਨਾਲ ਹੀ ਗੱਲਬਾਤ ਕਰ ਲੈਂਦੇ, ਕਿਉਂਕਿ ਸਭ ਤੋਂ ਪਹਿਲਾ ਗੀਤ ਜਿਹੜਾ ਆ ਉਹਨਾਂ ਦੀ ਕਲਮ ਤੋਂ ਹੀ ਇਹ ਉਪਜਿਆ ਆ। ਤੇ ਉਹਨਾਂ ਨੇ ਇਹ ਗੀਤ ਕਦੋਂ ਲਿਖਿਆ, ਕਿਸ ਤਰ੍ਹਾਂ ਲਿਖਿਆ ਤੇ ਕੀ ਆਇਆ ਕਿ ਇਹ ਗੀਤ ਲਿਖਣ ਦੇ ਵਾਸਤੇ। ਸਾਡੇ ਨਾਲ ਪਵਨ ਜੀ ਮੌਜੂਦ ਨੇ। ਪਵਨ ਜੀ, ਕੀ ਕਹਿਣਾ ਚਾਹੋਗੇ ਅੱਜ ਆਪਣੇ ਇਸ ਗੀਤ ਬਾਰੇ?
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਮੈਂ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਗੀਤ ਨੂੰ ਪੂਰੀ ਸਪੋਰਟ ਨਾਲ ਮਤਲਬ ਸਿਰੇ ਚਾੜ੍ਹਿਆ ਹੈ। ਔਰ ਸਭ ਤੋਂ ਵੱਧ ਹੈਪੀ ਭਾਜੀ ਦਾ ਵੀ ਧੰਨਵਾਦ ਕਰਦਾ ਹਾਂ, ਮਨੋਹਰ ਭਾਜੀ ਦਾ ਵੀ, ਜੇਪੀ ਭਾਜੀ ਦਾ ਵੀ, ਸਲਾਰੀਆ ਸਾਹਿਬ ਦਾ ਵੀ, ਜਿਨ੍ਹਾਂ ਨੇ ਇੱਥੇ ਆ ਕੇ ਮੇਰਾ ਮਤਲਬ ਹੌਸਲਾ ਅਫਜ਼ਾਈ ਕੀਤੀ ਹੈ। ਔਰ ਬਹੁਤ ਬਹੁਤ thanks ਇਹਨਾਂ ਦਾ ਜੀ।
ਭਾਈ, ਦਿਲਰੁਬਾ ਮਿਊਜ਼ਿਕ ਦੇ ਉੱਤੇ ਗੀਤ ਰਿਲੀਜ਼ ਹੋ ਚੁੱਕਾ ਆ, ਵਧੀਆ ਤਰੀਕੇ ਦੇ ਨਾਲ ਪ੍ਰਮੋਟ ਹੋ ਰਿਹਾ ਤੇ ਵਧੀਆ ਤਰੀਕੇ ਦੇ ਨਾਲ ਗੀਤ ਚੱਲਦਾ ਪਿਆ ਆ। ਕੀ ਸੋਚਿਆ ਸੀ ਕਦੀ ਵੀ ਇੱਕਦਮ ਇੱਕ ਗੀਤ ਜਿਹੜਾ ਆ ਤੁਹਾਡਾ ਵਧੀਆ ਤਰੀਕੇ ਦੇ ਨਾਲ ਹਿਲਜੁਲ ਕਰੇਗਾ?
ਨਾ ਜੀ ਨਾ ਭਾਈ, ਇਹ ਕਦੇ ਸੋਚਿਆ ਹੀ ਨਹੀਂ ਜੀ। ਅੱਜ ਤੋਂ ਇੱਕ ਸਾਲ ਪਹਿਲਾਂ ਭਾਜੀ ਨਾਲ ਗੱਲ ਹੋਈ ਸੀ ਤੇ ਹੋਰ ਵੀ ਮੈਂ ਕਈ ਕਲਾਕਾਰਾਂ ਨੂੰ ਭਾਜੀ ਮਿਲ ਚੁੱਕਾ ਤੇ ਕੋਈ ਰਿਸਪੌਂਸ ਨਹੀਂ ਦਿੰਦਾ ਜੀ। ਭਾਜੀ ਨਾਲ ਜਦੋਂ ਗੱਲਬਾਤ ਹੋਈ ਹੈ, ਭਾਜੀ ਕਹਿੰਦਾ ਮੈਨੂੰ ਦੱਸੋ ਕੁਛ। ਭਾਜੀ ਨੂੰ ਜਦੋਂ ਮੈਂ ਦੱਸਿਆ, ਦੋ ਤਿੰਨ ਗੀਤ ਸੁਣਾਏ ਭਾਜੀ ਨੂੰ, ਭਾਜੀ ਕਹਿੰਦਾ ਓਕੇ ਜੀ, ਸਾਰੇ ਕਰਾਂਗੇ ਆਪਾਂ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਭਾਜੀ ਨਾਲ ਫਿਰ ਆਪਣਾ ਫੈਮਿਲੀ ਰਿਲੇਸ਼ਨ ਬਣ ਗਏ ਤੇ ਭਾਜੀ ਹੋਣਾਂ ਨੇ ਫਿਰ ਪੂਰਾ ਨਿਭਾਇਆ ਸਾਡੇ ਨਾਲ ਜੀ। ਵਧੀਆ ਚੱਲ ਰਿਹਾ ਗੀਤ ਜੀ।
ਪਵਨ ਜੀ, ਹੁਣ ਤੱਕ ਕਿੰਨੇ ਗੀਤ ਲਿਖ ਚੁੱਕੇ ਹੋ?
ਗੀਤ ਭਾਜੀ ਲਗਭਗ 150 ਗੀਤ ਲਿਖ ਚੁੱਕਾ ਜੀ ਤੇ ਮੇਰਾ ਪਹਿਲਾ ਗੀਤ ਹੀ ਰਿਕਾਰਡ ਹੋਇਆ ਹੈ ਤੇ ਵਧੀਆ ਮਤਲਬ ਰਿਸਪੌਂਸ ਮਿਲ ਰਿਹਾ ਜੀ।
ਪਹਿਲੇ ਗੀਤ ਦੇ ਉੱਤੇ ਇੰਨਾ ਰਿਸਪੌਂਸ ਮਿਲ ਰਿਹਾ, ਕਿਹਨੂੰ ਸੁਨੇਹਾ ਦੇਣਾ ਚਾਹੋਗੇ?
ਮੈਂ ਜੀ ਸਾਰੀ ਟੀਮ ਦਾ ਹੀ ਧੰਨਵਾਦ ਹੈ ਭਾਈ, ਜਿਨ੍ਹਾਂ ਨੇ ਸਹਿਯੋਗ ਕੀਤਾ, ਖਾਸ ਕਰਕੇ ਸਾਡੇ ਮਨੋਜ ਧਾਰੀਵਾਲ ਸਾਹਿਬ ਜੀ। ਇਹ ਸਾਡੀ ਹਰ ਪੱਖੋਂ ਬਹੁਤ ਸਪੋਰਟ ਕਰ ਰਹੇ ਆ ਜੀ। ਸੋਸ਼ਲ ਮੀਡੀਆ ਤੇ ਲਾ ਲਓ, ਚਾਹੇ ਹਰ ਜ਼ਰੀਏ ਨਾਲ ਸਾਨੂੰ ਭਾਜੀ ਬਹੁਤ ਸਪੋਰਟ ਕਰਦੇ ਆ ਜੀ।
ਜਦੋਂ ਤੁਹਾਡਾ ਗੀਤ ਅਮਨ ਜੀ ਨੇ ਸਿਲੈਕਟ ਕਰ ਲਿਆ ਤੇ ਇਸ ਨੂੰ ਰਿਕਾਰਡ ਕਰਕੇ ਤੁਹਾਡੇ ਤੱਕ ਪਹੁੰਚਿਆ, ਉਦੋਂ ਦੇ ਜਿਹੜੇ ਹਾਵ ਭਾਵ ਹੋਏ ਉਹ ਕਿਵੇਂ ਦੇ?
ਭਾਜੀ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਜੀ। ਭਾਜੀ ਨੇ ਉੱਥੋਂ ਮਤਲਬ ਕਰਤਾਰਪੁਰ ਗਏ ਭਾਜੀ, ਕਰਤਾਰਪੁਰ ਤੋਂ ਹੀ ਭਾਜੀ ਨੇ ਮੈਨੂੰ ਫੋਨ ਕਰਤਾ ਸੀ। ਲੋਧੀ ਨੰਗਲ ਜਿੱਥੇ ਗਏ ਸੀ, ਹਰੀ ਅਹਿਮਦ ਜੀ ਕੋਲ ਮਿਊਜ਼ਿਕ ਕਰਾਇਆ, ਉੱਥੋਂ ਭਾਜੀ ਨੇ ਵੀਡੀਓ ਪਾਤੀ ਸੀ ਮੈਨੂੰ ਵੀ ਅੱਜ ਰਿਕਾਰਡ ਹੋ ਗਿਆ ਜੀ। ਰਾਤ 12 ਵਜੇ ਭਾਜੀ ਨੇ ਫੋਨ ਕੀਤਾ ਸੀ, ਭਾਜੀ ਨਾਲ ਸੀ ਤੇ ਭਾਜੀ ਨੇ ਉਦੋਂ ਕਿਹਾ ਵੀ ਆਪਾਂ ਉਦੋਂ ਹੀ ਆਵਾਂਗੇ, ਚਾਹ ਦਾ ਕੱਪ ਪੀਣ ਆਵਾਂਗੇ ਘਰ, ਜਦੋਂ ਗੀਤ ਪੂਰਾ ਹੋ ਜਾਏਗਾ।
ਜਦੋਂ ਗੀਤ ਦੇ ਬੋਲ ਤੁਸੀਂ ਸੁਣੇ ਵੀ ਰਿਕਾਰਡ ਹੋ ਚੁੱਕਾ ਆ, ਫਿਰ ਰਾਤ ਨੀਂਦ ਆਈ ਕਿ ਨਹੀਂ ਆਈ?
ਮੈਂ ਕਹਿੰਦਾ ਭਾਜੀ, ਕੋਈ ਖੁਸ਼ੀ ਦਾ ਟਿਕਾਣਾ ਨਹੀਂ। ਭਾਜੀ ਨੇ ਅੰਤਰਾ ਵੀ ਉਹ ਭੇਜਿਆ ਲਾਸਟ ਵਾਲਾ ਜਿਹਦੇ 'ਚ ਮੇਰਾ ਨਾਂ ਸੀ ਤੇ ਮੈਂ ਜਦੋਂ ਘਰ ਸੁਣਾਇਆ ਸਾਰਿਆਂ ਨੂੰ ਤੇ ਸਾਰੇ ਕਹਿੰਦੇ ਵੀ ਠੀਕ ਹੈ ਜੀ, ਤੁਹਾਡੀ ਅੱਜ ਮਿਹਨਤ ਪੂਰੀ ਹੋ ਗਈ ਹੈ ਜੀ।
ਨਾਂ ਸੁਣ ਕੇ ਕਿਤੇ ਨਾ ਕਿਤੇ ਜਿਹੜੇ ਆ ਰੌਂਗਟੇ ਖੜੇ ਬਹੁਤ ਵਧੀਆ ਜੀ।
ਹਾਂਜੀ, ਹਾਂਜੀ। ਹੁੰਦੇ ਆ ਜੀ, ਹੁੰਦੇ ਆ।
ਇਸ ਟਾਈਮ ਸਾਡੇ ਨਾਲ ਗੱਲਬਾਤ ਕਰਦੇ ਪਏ ਸੀ ਪਵਨ ਗਰੋਟੀਆ ਜੀ, ਜਿਨ੍ਹਾਂ ਦਾ ਗੀਤ ਲਿਖਿਆ ਹੋਇਆ Kala Tikka ਇਸ ਟਾਈਮ YouTube ਤੇ ਜਿਹੜਾ ਆ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦਾ ਪਿਆ ਆ। ਤੇ ਸਾਡੇ ਨਾਲ ਇਸ ਟਾਈਮ ਜਲੰਧਰ ਤੋਂ ਸਪੈਸ਼ਲ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਮਨੋਹਰ ਧਾਰੀਵਾਲ ਜੀ, ਜਿਹੜੇ ਕਿ ਫਿਲਹਾਲ Aman Happy ਜੀ ਨੂੰ ਬਖੂਬੀ ਪ੍ਰਮੋਟ ਕਰਦੇ ਪਏ ਨੇ। ਕਾਫੀ ਸਮੇਂ ਤੋਂ ਜਿਹੜਾ ਆ Aman Happy ਜੀ ਦੇ ਨਾਲ ਜੁੜੇ ਹੋਏ ਨੇ ਤੇ ਬਹੁਤ ਸਾਰੇ ਗੀਤ ਇਹਨਾਂ ਨੇ ਇਹਨਾਂ ਦੇ ਕੀਤੇ ਵੀ, ਕਰਵਾਏ ਵੀ, ਦੂਰਦਰਸ਼ਨ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਨੂੰ ਮੇਲਿਆਂ ਦੇ ਵਿੱਚ ਗਵਾਇਆ, ਆਪਣੇ ਏਰੀਏ ਦੇ ਵਿੱਚ ਵੀ ਮੇਲਿਆਂ 'ਚ ਗਵਾਇਆ। ਤੇ ਖਾਸ ਕਰਕੇ ਕਲਾਕਾਰਾਂ ਦੇ ਜੇਕਰ ਆਪਾਂ ਰਹਿਬਰ ਕਹਿ ਲਈਏ, ਕਿਉਂਕਿ ਨਵੇਂ ਕਲਾਕਾਰ ਨੂੰ ਮੌਕਾ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ, ਸ਼ਾਇਦ ਨਵੇਂ ਕਲਾਕਾਰ ਦੀ ਬਾਂਹ ਕੋਈ ਕੋਈ ਫੜਦਾ ਆ। ਤੇ Aman Happy ਜੀ ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਸਟਾਰ ਕਲਾਕਾਰ ਨੇ, ਉਹ ਇਹਨਾਂ ਦੇ ਨਾਲ ਗਾ ਰਹੇ ਨੇ, ਇਹਨਾਂ ਦੇ ਨਾਲ ਜਿਹੜੇ ਚੱਲਦੇ ਪਏ ਨੇ, ਤੇ ਇਹ ਉਹਨਾਂ ਬਾਰੇ ਕੀ ਕਹਿੰਦੇ ਨੇ, ਗੱਲਬਾਤ ਕਰਦੇ ਹਾਂ। ਸਰ ਜੀ, ਤੁਹਾਡੇ ਥਰੂ ਜਿਹੜਾ ਆ Aman Happy ਨੇ ਬਹੁਤ ਜ਼ਿਆਦਾ ਨਾਮਣਾ ਖੱਟਿਆ, ਦੂਰਦਰਸ਼ਨ ਤੱਕ ਤੁਸੀਂ ਉਹਨਾਂ ਨੂੰ ਗਵਾਇਆ, ਸੋਹਣਾ ਗਵਾਇਆ। ਅੱਜ Kala Tikka ਗੀਤ ਜਿਹੜਾ ਆ ਦਿਲਰੂਬਾ ਦੇ ਵਿੱਚ ਰਿਲੀਜ਼ ਹੋ ਰਿਹਾ, ਪਰ ਸਾਥ ਤੁਸੀਂ ਅੱਜ ਵੀ ਜਿਹੜਾ ਅਮਨ ਭਾਈ ਦਾ ਨਹੀਂ ਛੱਡਦੇ ਪਏ, ਕੀ ਕਹਿਣਾ ਚਾਹੋਗੇ?
DPC Channel Punjabi ਵੇਖਣ ਵਾਲੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜਿਹੜਾ ਗਾਣਾ ਬਹੁਤ ਵਧੀਆ ਔਰ ਨਵਾਂ ਗੀਤਕਾਰ ਜਿਹੜਾ ਵੀ ਹੈ, ਉਹਨੂੰ ਬਹੁਤ ਘੱਟ ਚਾਂਸ ਕਲਾਕਾਰ ਦਿੰਦੇ ਆ, ਪਰ ਇਹ ਪਵਨ ਗਰੋਟੀਆ ਦੀ ਬੜੀ ਸੋਹਣੀ ਸਾਫ਼ ਸੁਥਰੀ ਕਲਮ ਸੀ ਤੇ Aman Happy ਦਾ ਬਾ ਕਮਾਲ ਆਵਾਜ਼ ਦਾ ਜਾਦੂ ਤੇ ਹਰੀ ਅਮਿਤ ਜੀ ਦਾ ਸੰਗੀਤ, ਇਸ ਗਾਣੇ ਨੂੰ ਚਾਰ ਚੰਨ ਲੱਗ ਗਿਆ ਤੇ ਬੜੀ ਵਧੀਆ ਵੀਡੀਓ ਬਣੀ। ਵਿਪਨ ਜੀ ਨੇ ਇਸ ਦੀ ਵੀਡੀਓ ਕੀਤੀ ਹੈ ਤੇ ਇਹੋ ਜਿਹੇ ਜਿਹੜੇ ਗੀਤ ਆ ਸਾਰੇ ਵਰਗ ਨੂੰ ਵੇਖਣੇ ਚਾਹੀਦੇ ਆ, ਸੁਣਨੇ ਚਾਹੀਦੇ ਆ, ਜਿਹਦੇ ਨਾਲ ਕਲਾਕਾਰ ਪ੍ਰਮੋਟ ਹੋਏ, ਗੀਤਕਾਰ ਦਾ ਵੀ ਨਾਮ ਬਣੇ। ਔਰ ਅੱਜ ਇਸ ਖੁਸ਼ੀ ਦੇ ਮੌਕੇ ਤੇ ਪਵਨ ਗਰੋਟੀਆ ਦੇ ਘਰ ਸਾਡੇ ਨਾਲ ਬੜੇ ਪੰਜਾਬ ਦੀ ਸਰਮੌਰ ਹਸਤੀ, ਗੀਤਕਾਰਾਂ ਦੇ ਦੁਨੀਆ ਦੇ ਵਿੱਚ ਬੜਾ ਵੱਡਾ ਨਾਂ ਆ, ਜੇਪੀ ਖਰਲਾਂ ਵਾਲੇ, ਜਿਨ੍ਹਾਂ ਦੇ ਕਾਫੀ ਪੰਜਾਬ ਦੇ ਜਿਹੜੇ ਹੈਗੇ ਆ ਨਾਮਵਰ ਕਲਾਕਾਰ ਗੀਤ ਗਾ ਚੁੱਕੇ ਆ, ਉਹ ਵੀ ਇਸ ਖੁਸ਼ੀ ਦੇ ਵਿੱਚ ਸ਼ਰੀਕ ਹੋਏ ਆ। ਤੇ ਮੈਂ ਚਾਹੁੰਦਾ ਵੀ ਇਹ ਤੋਂ ਵੱਡੀ ਤਾਂ ਹੋਰ ਕੋਈ ਗੱਲ ਹੋ ਨਹੀਂ ਸਕਦੀ, ਕਿਉਂਕਿ ਭਾਜੀ ਦਾ ਵੀ ਸ਼ਡਿਊਲ ਬਹੁਤ ਬਿਜੀ ਹੁੰਦਾ ਤੇ ਅੱਜ ਸਾਰੀ ਟੀਮ ਪਵਨ ਗਰੋਟੀਆ ਦੇ ਘਰ ਪਹੁੰਚੀ ਹੈ ਤੇ ਮੈਂ ਬੜਾ ਪਿਆਰ ਮੁਹੱਬਤ, ਪਿੰਡ ਦੇ ਸਰਪੰਚ ਸਾਹਿਬ ਵੀ ਇਸ ਖੁਸ਼ੀ ਦੇ ਮੌਕੇ ਤੇ ਆਏ ਆ ਔਰ ਇਹੋ ਜਿਹੇ ਕਲਾਕਾਰਾਂ ਨੂੰ, ਇਹੋ ਜਿਹੇ ਗੀਤਕਾਰਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਤੇ ਉਹ ਤੋਂ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਗਾਣੇ ਨੂੰ, ਜਿਹਦੇ ਨਾਲ ਹੋਰ ਪਿਆਰ ਮੁਹੱਬਤ ਮਿਲੇ ਤੇ ਕਲਾਕਾਰ ਤੇ ਗੀਤਕਾਰ 'ਚ ਉਤਸ਼ਾਹ ਬਣੇ।
ਬਹੁਤ ਵਧੀਆ ਜੀ। ਸਾਡੇ ਨਾਲ ਮਨੋਹਰ ਧਾਰੀਵਾਲ ਸੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਜਿਹੜਾ ਆ Aman Happy ਜੀ ਦਾ ਵੀ ਦਿੱਤਾ ਤੇ ਅਜੇ ਤੱਕ ਵੀ ਜਿਹੜਾ ਨੇ ਉਹਨਾਂ ਦੇ ਨਾਲ ਲੱਗੇ ਹੋਏ ਨੇ। ਤੇ ਦੂਸਰੇ ਪਾਸੇ ਬਹੁਤ ਸਾਰੇ ਗੁਰਦਾਸਪੁਰ ਦੇ ਕਲਾਕਾਰਾਂ ਦੀ ਪਿੱਠ ਦੇ ਉੱਤੇ ਥਾਪੜਾ ਦੇਣ ਵਾਲੇ ਜੇਪੀ ਖਰਲਾਂ ਵਾਲੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਗੀਤ ਜਿਹੜੇ ਆ ਉਹ ਇੰਡਸਟਰੀ ਦੇ ਵਿੱਚ ਮਕਬੂਲ ਹੋਏ। ਮਾਸਟਰ ਸਲੀਮ ਹੋਣਾ ਨੇ ਵੀ ਇਹਨਾਂ ਦਾ ਇੱਕ ਬਹੁਤ ਹੀ ਖੂਬਸੂਰਤ ਗੀਤ ਗਾਇਆ ਸੀ ਤੇ ਇਹਨਾਂ ਦੇ ਪਿਆਰ ਸਦਕਾ ਬਹੁਤ ਸਾਰੇ ਜਿਹੜੇ ਕਲਾਕਾਰ ਨੇ ਉਹ ਅੱਜ ਰੋਟੀ ਖਾ ਰਹੇ ਨੇ। ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਇਹਨਾਂ ਨੇ ਪ੍ਰਮੋਟ ਕੀਤੇ ਨੇ ਤੇ ਉਹਨਾਂ ਨੂੰ ਥਾਪੜਾ ਦਿੱਤਾ ਆ। ਤੇ ਅੱਜ ਸਪੈਸ਼ਲੀ ਜਿਹੜਾ ਆ ਬਹੁਤ ਵਧੀਆ ਲੱਗਾ ਕਿ Aman Happy ਜੀ ਦੇ ਇਸ ਗੀਤ ਦੀ ਰਿਲੀਜ਼ਿੰਗ ਛੋਟੀ ਜੀ ਪਾਰਟੀ ਦੇ ਉੱਤੇ ਜਿਹੜਾ ਆ ਜੇਪੀ ਖਰਲਾਂ ਵਾਲੇ ਵੀ ਪਹੁੰਚੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਭਾਜੀ ਕੀ ਕਹਿੰਦੇ ਨੇ। ਭਾਜੀ, ਅੱਜ ਤੁਸੀਂ Aman Happy ਜੀ ਨੂੰ ਵੀ ਥਾਪੜਾ ਦੇਣ ਪਹੁੰਚ ਗਏ ਹੋ ਤੇ ਬਹੁਤ ਸਾਰੇ ਕਲਾਕਾਰਾਂ ਨੂੰ ਥਾਪੜਾ ਦਿੱਤਾ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇਸ ਗੀਤ ਦੇ ਰਚੇਤਾ ਪਵਨ ਗਰੋਟੀਆ ਜੀ ਦੇ ਵਿਹੜੇ 'ਚ ਖੜ੍ਹੇ ਹਾਂ। ਖੁਸ਼ੀ ਹੋ ਰਹੀ ਹੈ, ਮਾਣ ਹੋ ਰਹੀ ਹੈ ਕਿ ਮਾਝੇ ਦੇ ਵਿੱਚ ਇੱਕ ਹੋਣਹਾਰ ਕਲਮਕਾਰ ਉੱਠਿਆ।
ਦੂਸਰਾ ਸਾਡਾ ਛੋਟਾ ਬਾਈ Aman Happy ਜੀ ਲੰਬੇ ਚਿਰ ਤੋਂ ਆਪਣੀ ਪਛਾਣ ਬਣਾ ਚੁੱਕਿਆ ਪੰਜਾਬੀ ਗਾਇਕੀ ਦੇ ਵਿੱਚ। ਇਹ Kala Tikka ਬਹੁਤ ਜੇ ਕਲਮ ਪੱਖੋਂ ਬਹੁਤ ਵਧੀਆ, ਲੇਖਕ ਨੇ ਕੋਈ ਕਮੀ ਨਹੀਂ ਛੱਡੀ ਤੇ ਮੈਂ ਕਹਿਣਾ ਚਾਹੁੰਦਾ ਕਿ ਗਾਇਕ ਨੇ ਵੀ Aman Happy ਨੇ ਚ ਕੋਈ ਕਸਰ ਨਹੀਂ ਛੱਡੀ। ਸਾਰੀਆਂ ਚੀਜ਼ਾਂ ਦਾ ਮੇਲ ਹੋਣਾ ਬੜਾ ਜ਼ਰੂਰੀ ਆ, ਸ਼ਬਦਾਂ ਨੂੰ ਤਾਲ ਮਿਲਣਾ ਵੀ ਬੜਾ ਜ਼ਰੂਰੀ ਆ। ਤੇ ਅਮਿਤ ਹੈਰੀ ਜੀ ਨੇ ਵੀ ਬਹੁਤ ਵਧੀਆ ਮਿਊਜ਼ਿਕ ਦਿੱਤਾ। ਮਾਝੇ ਦੀ ਧਰਤੀ ਤੇ ਜੰਮਿਆ ਤੇ ਪਲਿਆ ਮਨੋਹਰ ਧਾਰੀਵਾਲ ਜੀ ਅੱਜ ਦੁਆਬੇ 'ਚ ਬੈਠਾ ਮਾਝੇ ਦੇ ਕਲਾਕਾਰਾਂ ਦੀ ਬਾਂਹ ਫੜਦਾ, ਇਹ ਇਹਦੇ ਹਿੱਸੇ ਆਇਆ। ਮੇਰੀ ਵੀ ਜਦੋਂ ਜ਼ਿਕਰ ਹੁੰਦਾ ਤੇ ਮੈਂ ਇਹਨੂੰ ਇਹੋ ਹੀ ਮੈਸੇਜ ਦੇਣਾ, ਸੁਨੇਹਾ ਦੇਣਾ ਕਿ ਜਿਹੜੇ ਮਾਝੇ ਦੇ ਕਲਾਕਾਰ ਪਿਛੜ ਜਾਂਦੇ ਨੇ ਤੇ ਤੁਸੀਂ ਇਹਦੀ ਬਾਂਹ ਫੜੋ ਤੇ ਇਹ ਫੜਦਾ। ਮੈਨੂੰ ਇਹ ਮਾਣ ਹੁੰਦਾ, ਖੁਸ਼ੀ ਹੁੰਦੀ ਹੈ ਜਦੋਂ ਮਾਝੇ ਦੇ ਕਲਾਕਾਰਾਂ ਨੂੰ ਪੇਸ਼ ਕਰਦਾ, ਹਰ ਚੈਨਲ ਤੇ ਲੈ ਕੇ ਜਾਂਦਾ, ਪੇਪਰਾਂ 'ਚ ਲੈ ਕੇ ਜਾਂਦਾ, ਅਖਬਾਰਾਂ 'ਚ, DPC Channel ਤੇ ਤੁਹਾਡੇ ਵਰਗੇ ਬੰਦੇ ਅੱਜ ਇਸ ਸ਼ਾਇਰ ਦੇ ਘਰ ਪਹੁੰਚੇ ਨੇ ਤੇ ਮੈਨੂੰ ਖੁਸ਼ੀ ਹੋ ਰਹੀ ਆ। ਸਰਪੰਚ ਸਾਹਿਬ, ਸਾਰੀ ਟੀਮ ਖੜ੍ਹੀ ਆ, ਮਾਣ ਹੁੰਦਾ, ਸਾਨੂੰ ਵੀ ਮਾਣ ਹੁੰਦਾ ਕਿ ਸਾਡਾ ਕਲਮਕਾਰ ਦਾ ਭਰਾ ਦਾ ਇੱਕ ਨਾਂ ਉੱਚਾ ਹੋਇਆ, ਹੋਣਾ ਚਾਹੀਦਾ ਤੇ Aman Happy ਜੀ ਵੀ ਬੁਲੰਦੀਆਂ ਪ੍ਰਾਪਤ ਕਰੇ ਗਾਇਕੀ ਦੇ ਖੇਤਰ 'ਚ। ਧੰਨਵਾਦ।
ਤੇ ਬਹੁਤ ਹੀ ਖੂਬਸੂਰਤ ਗੀਤ ਜਿਹੜਾ ਆ Kala Tikka. ਇੱਥੇ ਅੱਜ ਇੱਕ ਬਹੁਤ ਹੀ ਜਿਹੜੇ ਪੁਰਾਣੇ ਕਲਾਕਾਰ ਆਪਾਂ ਕਹਿ ਸਕਦੇ ਹਾਂ, ਸਲਾਰੀਆ ਜੀ, ਸੋ ਸਲਾਰੀਆ ਜੀ ਦੇ ਨਾਲ ਵੀ ਗੱਲਬਾਤ ਕਰ ਲੈਂਦੇ, ਕਿਉਂਕਿ ਆਪਣੇ ਸਮੇਂ ਦੇ ਵਿੱਚ ਇਹ ਵੀ ਬਹੁਤ ਜ਼ਿਆਦਾ ਮਕਬੂਲ ਸੀ ਤੇ ਬਹੁਤ ਜ਼ਿਆਦਾ ਲੋਕਾਂ ਨੇ ਇਹਨਾਂ ਨੂੰ ਵੀ ਜਿਹੜਾ ਸਲਾਹਿਆ। ਤੇ ਅੱਜ ਇੱਕ ਕਲਾਕਾਰ ਦੀ ਜਿਹੜਾ ਆ ਉਹ ਗੀਤ ਰਿਲੀਜ਼ ਦੇ ਉੱਤੇ ਇੱਕ ਕਲਾਕਾਰ ਪਹੁੰਚਿਆ ਆ, ਕੀ ਕਹਿਣਾ ਚਾਹੁੰਦਾ ਆ? ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਤੇ ਆਹੀ ਕਹਿਣਾ ਚਾਹੂੰਗਾ ਜੀ, ਸਭ ਤੋਂ ਪਹਿਲਾਂ Lyrics ਜੋ ਪਵਨ ਹੈ, ਨਾਮ ਹੀ ਬੜਾ ਖੂਬਸੂਰਤ ਹੈ। ਪਵਨ ਦਾ ਮਤਲਬ ਹੈ ਹਵਾ, ਹਵਾ, ਠੰਡੀ ਠੰਡੀ ਹਵਾ। ਪਵਨ ਦਾ ਮਤਲਬ ਹੈ ਹਵਾ। ਔਰ Kala Tikka, ਉਹਨੇ ਪਹਿਲਾਂ ਹੀ ਲਿਖ ਛੱਡਿਆ ਵੀ Kala Tikka, ਇਹਨੂੰ ਨਜ਼ਰ ਹੀ ਨਹੀਂ ਕਿਸੇ ਦੀ ਲੱਗਣੀ। Kala Tikka ਉਦੋਂ ਲਾਉਂਦੇ ਆਪਾਂ ਕਿ ਜਦੋਂ ਕਿਸੇ ਦੀ ਨਜ਼ਰ ਨਾ ਲੱਗੇ। ਸੋ ਬਿਊਟੀਫੁਲ ਟਾਈਟਲ ਆ ਔਰ ਪਵਨ ਜੀ ਨੂੰ ਬਹੁਤ ਜ਼ਿਆਦਾ ਮੇਰੇ ਵੱਲੋਂ ਮੁਬਾਰਕਾਂ ਨੇ ਕਿ ਸਾਡੇ ਮਾਝੇ ਦੀ ਧਰਤੀ ਤੇ ਇੱਕ ਗਰੋਟੀਆਂ ਪਿੰਡ ਦੇ ਵਿੱਚੋਂ ਉੱਠ ਕੇ ਇੰਨੀ ਵੱਡੀ ਸੋਚ ਲੈ ਕੇ ਬੈਠਾ ਆਪਣਾ ਛੋਟਾ ਵੀਰ। ਔਰ ਗਰੋਟੀਆਂ ਪਿੰਡ ਦੇ ਸਾਡੇ ਇੱਕ ਬਹੁਤ ਵੱਡੇ ਫਨਕਾਰ ਵੀਰੇ ਭਾਜੀ, ਉਹ ਵੀ ਇੱਥੋਂ ਦੇ ਨੇ, ਜੰਮਪਲ ਇਸ ਧਰਤੀ ਦੇ। ਸੋ ਜੇਪੀ ਭਾਜੀ ਸਾਡੇ ਸੀਨੀਅਰ ਆਰਟਿਸਟ ਨੇ ਇਸ ਗੁਰਦਾਸਪੁਰ ਦੀ ਧਰਤੀ ਤੋਂ, ਬੜਾ ਮਾਣ ਹੁੰਦਾ ਕਿਉਂਕਿ ਇੱਕ ਪੰਜਾਬ ਦੇ ਵਿੱਚੋਂ ਅਗਰ ਆਪਾਂ ਗੱਲ ਕਰੀਏ ਤੇ ਪੂਰੇ ਵਰਲਡ ਦੇ ਵਿੱਚ ਅਗਰ ਨਾਮ ਚੱਲਦਾ ਤੇ ਗੁਰਦਾਸਪੁਰ ਦਾ ਨਾਮ ਚੱਲਦਾ। ਕਿਉਂ ਸਰਪੰਚ ਸਾਹਿਬ? ਪੂਰੇ ਗੁਰਦਾਸਪੁਰ ਪੂਰੇ ਵਰਲਡ ਦੇ ਵਿੱਚ ਫੇਮਸ ਆ। ਸੋ ਅਮਨ ਭਾਜੀ ਦਾ ਮੈਨੂੰ ਫੋਨ ਆਇਆ ਸੀ, ਮੈਨੂੰ ਕਹਿੰਦੇ ਸੀ ਕਿ ਸਲਾਰੀਆ ਸਾਹਿਬ ਤੁਸੀਂ ਪਹੁੰਚਣਾ। ਮੈਂ ਕਿਹਾ ਯਾਰ ਮੈਂ ਨਾ ਛੱਡੀ ਬੈਠਾ ਸਾਰਿਆਂ ਤੋਂ, ਟੁੱਟੀ ਬੈਠਾ ਸਾਰੇ ਸਮਾਜ ਤੋਂ, ਗੀਤ ਸੰਗੀਤ ਤੋਂ 12 13 14 ਸਾਲ ਤੋਂ। ਕਹਿੰਦੇ ਨਹੀਂ ਭਾਜੀ ਤੁਸੀਂ ਆਉਣਾ, ਜੇਪੀ ਭਾਜੀ ਵੀ ਆ ਰਹੇ ਨੇ, ਸਾਰੇ ਪਹੁੰਚ ਰਹੇ ਨੇ, ਧਾਰੀਵਾਲ ਸਾਹਿਬ ਵੀ ਆ ਰਹੇ ਨੇ। ਸੋ ਮੈਂ ਕਿਹਾ ਮੈਂ ਜ਼ਰੂਰ ਆਊਂਗਾ। ਤੇ ਮਿਊਜ਼ਿਕ ਹਰੀ ਅਮਿਤ ਜੀ ਦਾ ਬਹੁਤ ਬਾਕਮਾਲ ਮਿਊਜ਼ਿਕ ਹੈ, ਵੀਡੀਓ ਵਿਪਨ ਜੀ ਦਾ, ਸਪੈਸ਼ਲ thanks Manohar Dhariwal ਜੀ, ਗੋਬਿੰਦ ਸੁਖੀਜਾ ਜੀ, ਦਿਲਰੁਬਾ ਰਿਕਾਰਡ ਇਹ ਬੈਨਰ ਥੱਲੇ ਰਿਲੀਜ਼ ਹੋਇਆ। ਸੋ ਮੈਂ ਪੂਰੀ ਆਲ ਟੀਮ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ ਔਰ ਹੈਪੀ ਵੀਰ ਆਪਣਾ ਛੋਟਾ ਚੜ੍ਹਦੀਆਂ ਕਲਾਂ 'ਚ ਰਹੇ। ਪਵਨ ਜੀ, ਧਾਰੀਵਾਲ ਜੀ, ਬਾਕੀ ਜੇਪੀ ਭਾਈ ਦਾ ਤੁਹਾਨੂੰ ਆਸ਼ੀਰਵਾਦ ਹੈ। Thanks to all.
ਬਹੁਤ ਵਧੀਆ ਜੀ। ਇਸ ਟਾਈਮ ਸਾਡੇ ਨਾਲ ਜਿਹੜੇ ਨੇ ਸਲਾਰੀਆ ਜੀ, ਜਿਨ੍ਹਾਂ ਨੇ ਬਹੁਤ ਹੀ ਖੂਬ ਸ਼ਬਦਾਂ ਦੇ ਵਿੱਚ ਜਿਹੜਾ ਆ ਉਹ ਅਮਨ ਹੈਪੀ ਜੀ ਦੇ Kala Tikka ਗੀਤ ਦੀ ਤਾਰੀਫ ਕੀਤੀ ਹੈ। ਸਾਡੇ ਨਾਲ ਹੋਰ ਵੀ ਸੱਜਣ ਜਿਹੜੇ ਜੁੜੇ ਨੇ। ਭਾਜੀ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਸਾਰੇ ਜਿੰਨੇ ਮੇਰੇ ਭਰਾ ਆਏ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲੇ ਗੱਲ ਇਹ ਹੈ ਜੀ, ਇਹ ਸਮੁੱਚੀ ਟੀਮ ਜਿੰਨੀ ਵੀ Kala Tikka ਦੀ ਟੀਮ ਹੈ, ਮਨੋਹਰ ਧਾਲੀਵਾਲ ਸਾਹਿਬ, ਅਮਨ ਹੈਪੀ ਜੀ, ਸਾਡੇ ਭਾਜੀ ਹੋਣੀ ਖਰਲ, ਜੇਪੀ ਖਰਲ ਜੀ, ਸਨੀ ਸਲਾਰੀਆ ਜੀ, ਸਰਪੰਚ ਸਾਹਿਬ ਗਰੋਟੀਆਂ ਦੇ, ਇਹਨਾਂ ਦੀ ਸਾਰੇ ਦੀ ਜਿੰਨੇ ਵੀ ਮੇਰੇ ਭਰਾ ਇੱਥੇ ਅਮਨ ਹੈਪੀ ਜੀ ਨਾਲ ਆਏ ਨੇ, ਇਹਨਾਂ ਦੀ ਪੂਰੀ ਟੀਮ ਨੂੰ ਇਹ Kala Tikka ਗਾਣੇ ਦੀਆਂ ਬਹੁਤ ਬਹੁਤ ਵਧਾਈਆਂ, ਕਿਉਂਕਿ ਅੱਜ ਪੂਰੇ ਵਰਲਡ 'ਚ ਇਹ ਗਾਣਾ ਸੁਣਿਆ ਜਾ ਰਿਹਾ ਔਰ ਵਿਊ ਵੀ ਮੈਨੂੰ ਲੱਗਦਾ ਕਾਫੀ ਜਾ ਰਹੇ ਨੇ। ਸੋ ਇਹਦੇ ਵਾਸਤੇ ਮੈਂ ਛੋਟੀ ਜਿਹੀ ਗੱਲ ਕਰਨਾ ਵੀ ਇਹ ਸਾਰੀ ਟੀਮ ਨੂੰ ਜ਼ਿਆਦਾ ਤੋਂ ਜ਼ਿਆਦਾ ਮੁਬਾਰਕਾਂ ਔਰ ਇਸੇ ਪ੍ਰਕਾਰ ਹੀ ਇਹ ਟੀਮ ਦੁਬਾਰਾ ਵਰਕ ਕਰਦੀ ਜਾਏ ਤੇ ਤਰੱਕੀਆਂ ਮਾਣੇ। ਅਸੀਂ ਇਹੋ ਵਾਹਿਗੁਰੂ ਤੋਂ ਮੰਗਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਗਾਤਾਰ ਤਸਵੀਰਾਂ ਤੁਸੀਂ ਸਾਡੇ ਨਾਲ ਦੇਖਦੇ ਪਏ ਹੋ DPC Punjabi ਦੇ ਉੱਤੇ ਤੇ Kala Tikka ਦੀ ਸਾਰੀ ਟੀਮ ਹੈ ਜਿਹੜੀ ਉਹ ਸਾਡੇ ਨਾਲ ਜੁੜੀ ਹੋਈ ਹੈ। ਲਾਸਟ ਬਾ ਕਮਾਲ ਆਵਾਜ਼, ਮਿੱਠੀ ਆਵਾਜ਼, ਖੂਬਸੂਰਤ ਆਵਾਜ਼, ਪੰਜਾਬ ਦੀ ਸੁਰੀਲੀ ਆਵਾਜ਼ ਬਣਦੇ ਹੋਏ ਅਮਨ ਹੈਪੀ ਜੀ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਮੁਹੱਬਤ ਪੰਜਾਬੀਆਂ ਵੱਲੋਂ ਮਿਲਦੀ ਪਈ ਹੈ। Kala Tikka ਗੀਤ ਦੇ ਥਰੂ ਬਹੁਤ ਵਧੀਆ ਤੇ ਵਧੀਆ ਤਰੀਕੇ ਦੇ ਨਾਲ ਚਰਚਾ ਦੇ ਵਿੱਚ ਚੱਲਣ ਵਾਲੇ ਸਾਡੇ ਗੀਤਕਾਰ ਦੇ ਜਿਹੜੇ ਬੋਲ ਗਾਏ ਨੇ, ਉਹ ਅਮਨ ਹੈਪੀ ਜੀ ਨੇ ਗਾਏ ਨੇ। ਤੇ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ ਕਿ ਬਹੁਤ ਸਾਰੇ ਜਿਹੜੇ ਆ ਗੀਤ ਇਹ ਪਹਿਲਾਂ ਵੀ ਗਾ ਚੁੱਕੇ ਆ, ਬਹੁਤ ਸਾਰੇ ਮਿੱਠੇ ਗੀਤ ਗਾ ਚੁੱਕੇ ਆ, ਤੇ ਫਿਰ ਉੱਧਰਲੇ ਗੀਤਕਾਰਾਂ ਨੂੰ ਛੱਡ ਕੇ, ਜਲੰਧਰ ਦੇ ਗੀਤਕਾਰਾਂ ਨੂੰ ਛੱਡ ਕੇ ਗੁਰਦਾਸਪੁਰ ਦੇ ਇੱਕ ਗੀਤਕਾਰ ਦਾ ਗੀਤ ਗਾ ਕੇ ਇਹਨਾਂ ਨੂੰ ਕਿਵੇਂ ਦਾ ਲੱਗਾ? ਅਮਨ ਜੀ, ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਤੁਹਾਡਾ Kala Tikka ਗੀਤ ਜਿਹੜਾ ਆ ਉਹ ਬਹੁਤ ਜ਼ਿਆਦਾ ਮਕਬੂਲ ਹੋ ਰਿਹਾ ਤੇ ਵਧੀਆ ਚੱਲਦਾ ਪਿਆ ਆ। ਕੀ ਕਹਿਣਾ ਚਾਹੋ?
ਸਤਿ ਸ਼੍ਰੀ ਅਕਾਲ ਜੀ। ਮੈਂ DPC Punjabi channel ਦੇ ਮਾਧਿਅਮ ਨਾਲ ਆਪਣੇ ਸਾਰੇ ਜਿੰਨੇ ਵੀ ਰੱਬ ਰੂਪੀ ਸਰੋਤੇ ਆ, ਸਾਰਿਆਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਇਸ ਕੋਸ਼ਿਸ਼ ਨੂੰ ਕਾਮਯਾਬ ਕੀਤਾ ਤੇ ਸਾਡੇ ਗਾਣੇ ਨੂੰ ਵਧੀਆ ਵਿਊਜ਼ ਮਿਲ ਰਹੇ ਨੇ, ਵਧੀਆ ਸਪੋਰਟ, ਫੋਨ ਕਾਲਸ ਆ ਰਹੇ ਨੇ ਤੇ ਮੈਂ ਸਾਰਿਆਂ ਦਾ ਇੱਕ ਵਾਰੀ ਧੰਨਵਾਦ ਕਰਦਾ ਜੀ।
ਅਮਨ ਜੀ, ਕਿਵੇਂ ਸੋਚ ਆਈ ਕਿ ਗੁਰਦਾਸਪੁਰ ਦੇ ਇਸ ਕਲਾਕਾਰ ਨਾਲ ਜੁੜਿਆ ਜਾਵੇ ਤੇ ਇਹਦਾ ਗੀਤ ਗਾਇਆ ਜਾਵੇ? ਕਿਸ ਤਰ੍ਹਾਂ ਮੇਲ ਹੋਇਆ ਤੇ ਕਿਸ ਤਰ੍ਹਾਂ ਇਹ ਗੀਤ ਗਾਉਣ ਦਾ ਜਿਹੜਾ ਚਾਂਸ ਬਣਿਆ?
ਭਾਜੀ, ਮੈਂ ਇਹ ਦੱਸਣਾ ਚਾਹੁੰਦਾ ਕਿ ਗਰੋਟੀਆਂ ਪਿੰਡ ਨਾਲ ਸਾਡਾ ਬਹੁਤ ਸਬੰਧ ਪੁਰਾਣਾ ਹੈ, ਕਿਉਂਕਿ ਮੇਰੇ ਗੁਰੂ ਜੀ ਜਨਾਬ ਬਲਬੀਰ ਬੀਰਾ ਜੀ, ਜਿਨ੍ਹਾਂ ਨਾਲ ਮੈਂ ਉਸਤਾਦੀ ਸ਼ਾਗਿਰਦੀ ਕੀਤੀ ਹੋਈ ਹੈ, ਇਹ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇਹ ਪਿੰਡ ਆ। ਤੇ ਮੇਰੇ ਲਈ ਬੜੀ ਮਾਣ ਵਾਲੀ ਗੱਲ ਸੀ ਜਦੋਂ ਗਰੋਟੀਆਂ ਤੋਂ ਹੀ ਕੋਈ ਗੀਤਕਾਰ ਮੇਰੇ ਕੋਲ ਆਇਆ ਤੇ ਮੈਨੂੰ ਲੱਗਿਆ ਕਿ ਚਲੋ ਮੇਰੇ ਗੁਰੂ ਜੀ ਇਸ ਪਿੰਡ ਤੋਂ ਬਿਲੋਂਗ ਕਰਦੇ ਨੇ ਤੇ ਯਾਰ ਪਤਾ ਨਹੀਂ ਕੋਈ ਉਹਨਾਂ ਦਾ ਆਸ਼ੀਰਵਾਦ ਹੀ ਹੈ ਜਿਹੜਾ ਇਹ ਮੇਰੇ ਕੋਲ ਪਹੁੰਚਿਆ। ਔਰ ਉਹਨਾਂ ਦੇ ਪਿੰਡ ਦੇ ਵਿੱਚੋਂ ਜਦੋਂ ਕੋਈ ਗੀਤਕਾਰ ਮੈਨੂੰ ਮਿਲਿਆ, ਗਾਣਾ ਦਿੱਤਾ, ਤੇ ਵਾਕਈ ਉਹਨਾਂ ਦਾ ਆਸ਼ੀਰਵਾਦ ਹੀ ਐਡਾ ਵੱਡਾ ਮਿਲਿਆ ਮੈਨੂੰ ਕਿ ਅੱਜ ਸਾਰੇ ਪਾਸੇ ਹੀ ਮੈਨੂੰ ਫੋਨ ਕਾਲਸ ਆਉਂਦੇ ਨੇ, ਵਧੀਆ ਰਿਸਪੌਂਸ ਮਿਲ ਰਿਹਾ। ਔਰ ਫੇਸਬੁੱਕ ਦੇ ਜ਼ਰੀਏ ਆਪਾਂ ਕਾਫੀ ਦੇਰ ਤੋਂ ਜੁੜੇ ਸੀ ਤੇ ਫਿਰ ਸਾਡੇ ਘਰ ਆਏ ਤੇ ਮੈਂ ਪਿੰਡ ਆਇਆ ਦਾ ਸੀ ਉਸ ਦਿਨ, ਤੇ ਫਿਰ ਇਹਨਾਂ ਨੇ ਤਿੰਨ ਚਾਰ ਗਾਣੇ ਦੱਸੇ ਕਿ ਮੈਂ ਕਾਫੀ ਸਟਰਗਲ ਕਰ ਰਿਹਾ ਕਾਫੀ ਦੇਰ ਤੋਂ, ਤੇ ਚਲੋ ਗਾਣੇ ਪਸੰਦ ਆ ਗਏ ਇਹਨਾਂ ਦੇ। ਫਿਰ ਮੈਂ ਮਨੋਹਰ ਧਾਰੀਵਾਲ ਜੀ ਨੂੰ ਨਾਲ ਲੈ ਕੇ ਤੇ ਆਪਾਂ ਰਿਕਾਰਡ ਕਰਕੇ ਆਏ ਗਾਣਾ। ਤੇ ਬਾਕੀ ਮਨੋਹਰ ਧਾਰੀਵਾਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਹੜੇ ਹਮੇਸ਼ਾ ਹੀ ਮੇਰੀ ਬਾਂਹ ਫੜਦੇ ਨੇ। ਅੱਜ ਉਹਨਾਂ ਦੀ ਬਦੌਲਤ ਹੀ ਮੈਂ DPC channel ਤੇ ਜੋ ਵੀ ਬੋਲ ਰਿਹਾ, ਅੱਜ ਉਹਨਾਂ ਦੀ ਬਦੌਲਤ ਹੀ ਹੈ। ਤੇ JP ਖਰਲਾਂ ਵਾਲਾ ਭਾਜੀ, ਅੱਜ ਉਹ ਵੀ ਸਾਡੇ ਨਾਲ ਇੱਥੇ ਪਹੁੰਚੇ ਸਾਨੂੰ ਆਸ਼ੀਰਵਾਦ ਦੇਣ ਵਾਸਤੇ। ਔਰ ਮਕਬੂਲ ਗਾਇਕੀ ਸੰਨੀ ਸਲਾਰੀਆ ਜੀ, ਤੇ ਅੱਜ ਉਹ ਵੀ ਬੜਾ ਉਹਨਾਂ ਦਾ ਵੀ thanks ਹੈ ਜਿਹੜੇ ਇੱਥੇ ਸਾਡੇ ਕੋਲ ਪਹੁੰਚੇ ਨੇ। ਅਜੇ ਸ਼ਹਿਰੀਆ ਜੀ ਦੁਬੁਰਜੀ ਤੋਂ, ਬੜੇ ਨਾਮੀ ਗ੍ਰਾਮੀ ਜਿਹੜੇ ਲੀਡਰ ਵੀ ਨੇ ਔਰ ਆਪਣੇ ਸਮਾਜ ਨੂੰ ਵੀ ਅੱਗੇ ਲੈ ਕੇ ਜਾਂਦੇ ਨੇ, ਉਹ ਵੀ ਆਸ਼ੀਰਵਾਦ ਦੇਣ ਆਏ। ਸਰਪੰਚ ਸਾਹਿਬ ਪਿੰਡ ਤੋਂ ਪਵਨ ਗਰੋਟੀਆ ਜੀ, ਹੋਰ ਪਿੰਡ ਦੇ ਇੱਕ ਬੱਬਰੀ ਤੋਂ ਭਾਜੀ ਆਏ, ਜੱਸੂ ਭਾਜੀ ਆਏ ਨੇ। ਔਰ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਾਡੀ ਕੋਸ਼ਿਸ਼ ਨੂੰ ਆਸ਼ੀਰਵਾਦ ਦੇਣ ਆਏ ਨੇ। ਤੇ ਇੱਕ ਰਿਕੁਐਸਟ ਵੀ ਹੈ ਕਿ ਇੱਦਾਂ ਹੀ ਆਪਣਾ ਆਸ਼ੀਰਵਾਦ ਰੱਖਣ ਤਾਂ ਜੋ ਅਸੀਂ ਹੋਰ ਅੱਗੇ ਬੁਲੰਦੀਆਂ ਸਰ ਕਰ ਸਕੀਏ ਜੀ।
Kala Tikka ਗਾਉਣ ਤੋਂ ਬਾਅਦ ਸਰੋਤਿਆਂ ਦਾ ਪਿਆਰ, ਸਰੋਤਿਆਂ ਦਾ ਰਿਸਪੌਂਸ, Kala Tikka ਗੀਤ ਚੜ੍ਹਦੀ ਕਲਾ ਦੇ ਵਿੱਚ ਚੱਲਦਾ ਪਿਆ ਆ। ਸਰੋਤਿਆਂ ਨੂੰ ਕੀ ਕਹਿਣਾ ਚਾਹੋਗੇ ਇਸ ਗੀਤ ਬਾਰੇ?
ਰਿਸਪੌਂਸ ਬਹੁਤ ਵਧੀਆ ਜੀ। ਔਰ ਪ੍ਰੈਸ ਕਲੱਬ ਜਲੰਧਰ ਦੇ ਵਿੱਚ ਸਾਡਾ ਮਦਨ ਜਲੰਧਰੀ ਸਾਹਿਬ ਨੇ ਵੀ ਸਾਡੀ ਬਹੁਤ ਮਤਲਬ ਰਿਲੀਜ਼ ਕੀਤਾ Song ਨੂੰ, ਬੜਾ ਪਸੰਦ ਕੀਤਾ। ਵੱਡੇ ਵੱਡੇ ਲੋਕਾਂ ਦੇ ਫੋਨ ਆ ਰਹੇ ਨੇ, ਹੈ ਨਾ। ਤੇ ਲੋਕਾਂ ਨੂੰ ਮੈਂ ਇਹੀ ਅਪੀਲ ਕਰਦਾ ਕਿ ਚੰਗੀ ਗੀਤਕਾਰੀ ਨੂੰ ਅੱਗੇ ਲਿਆਉਣਾ ਚਾਹੀਦਾ। ਤੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ, ਛੋਟੇ ਜਿਹੇ ਪਿੰਡ ਦੇ ਵਿੱਚੋਂ ਅੱਜ ਪਵਨ ਗਰੋਟੀਆ ਦਾ ਨਾਮ ਮੇਰੇ ਖਿਆਲ ਨਾਲ ਸਾਰੇ ਹੀ ਜਾਣਦੇ ਨੇ ਪੰਜਾਬ ਦੇ ਵਿੱਚ, ਚੰਗੇ ਚੰਗੇ ਸਿੰਗਰ ਜਿੰਨੇ ਵੀ। ਔਰ ਚੰਗੇ ਚੰਗੇ ਸਿੰਗਰਾਂ ਨੇ, ਅਸੀਂ ਕਿਹਾ ਵੀ ਨਹੀਂ, ਉਹਨਾਂ ਨੇ ਆਪਣੀਆਂ ਬਾਈਟਸ ਬਣਾ ਕੇ ਭੇਜੀਆਂ ਸਾਨੂੰ ਕਿ ਗਾਣਾ ਪਸੰਦ ਕੀਤਾ ਉਹਨਾਂ ਨੇ। ਤੇ ਅੱਜ ਪਵਨ ਗਰੋਟੀਏ ਦਾ ਵੀ ਪੰਜਾਬ ਦੇ ਵਿੱਚ ਨਾਮ ਮਸ਼ਹੂਰ ਹੋ ਗਿਆ, ਸ਼ਾਇਦ ਮੇਰਾ ਇਹਨਾਂ ਕਰਕੇ ਹੀ ਹੋਇਆ। ਤੇ ਬਾਕੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਚੰਗੀ ਗੀਤਕਾਰੀ ਨੂੰ, ਚੰਗੀ ਗਾਇਕੀ ਨੂੰ ਪ੍ਰਮੋਟ ਕਰੋ, ਹਥਿਆਰਾਂ ਨਸ਼ਿਆਂ ਵਾਲੇ ਗਾਣੇ ਛੱਡੋ ਤੇ ਚੰਗੀ ਕਲਮ ਨੂੰ ਅੱਗੇ ਲਿਆ ਕੇ ਆਓ। ਬਾਕੀ ਮੈਂ ਆਪਣੇ ਸਾਰੇ ਰੱਬ ਰੂਪੀ ਸਰੋਤੇ ਜਿਨ੍ਹਾਂ ਨੇ ਸਾਡੇ ਗਾਣੇ ਨੂੰ ਪ੍ਰਮੋਟ ਕੀਤਾ, ਸ਼ੇਅਰ ਕੀਤਾ, ਤੇ ਅੱਜ ਅਸੀਂ ਇੱਥੇ ਖੜ੍ਹੇ ਹਾਂ ਪਵਨ ਗਰੋਟੀਆ ਜੀ ਦੇ ਘਰ ਤੇ ਤੁਹਾਡੇ ਰੂਬਰੂ ਹੋ ਰਹੇ ਹਾਂ। ਮੈਂ ਸਾਰਿਆਂ ਦੇ ਅੱਗੇ ਇਹੀ ਬੇਨਤੀ ਕਰਦਾ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰੋ ਤਾਂ ਜੋ ਚੰਗੀ ਗਾਇਕੀ ਤੇ ਚੰਗੀ ਗੀਤਕਾਰੀ ਜਿਹੜੀ ਉਹ ਅੱਗੇ ਆ ਸਕੇ।
ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ Kala Tikka ਗੀਤ ਦਾ ਜਿਹੜੀ ਛੋਟੀ ਜਿਹੀ ਪਾਰਟ ਪਵਨ ਗਰੋਟੀਆ ਜੀ ਦੇ ਘਰ ਦੇ ਵਿੱਚ, ਪਿੰਡ ਗਰੋਟੀਆ ਦੇ ਵਿੱਚ ਕੀਤੀ ਗਈ। ਬਹੁਤ ਸਾਰੇ ਨਾਮੀ ਚਿਹਰੇ ਵੀ ਇੱਥੇ ਜਿਹੜੇ ਨੇ ਪਹੁੰਚੇ ਆਸ਼ੀਰਵਾਦ ਦੇਣ ਵਾਸਤੇ।
ਕਲਾਕਾਰਾਂ ਨੂੰ, ਪਵਨ ਗਰੋਟੀਆ ਜੀ ਨੂੰ ਤੇ ਅਮਨ ਹੈਪੀ ਜੀ ਨੂੰ। ਤੇ ਅਮਨ ਹੈਪੀ ਜੀ ਨੇ ਜਿਹੜਾ ਆ ਉਹ ਦਰਸ਼ਕਾਂ ਦਾ ਧੰਨਵਾਦ ਕੀਤਾ। ਬਣੇ ਹੋਏ ਹੋ ਤੁਸੀਂ DPC Punjabi ਦੇ ਉੱਤੇ। ਇਸ ਗੀਤ ਨੂੰ ਸੁਣਨ ਵਾਸਤੇ ਤੁਸੀਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਉੱਤੇ ਜਾ ਕੇ ਕਲਿੱਕ ਕਰਕੇ ਸੁਣ ਸਕਦੇ ਹੋ ਜਾਂ ਫਿਰ ਡਾਇਰੈਕਟ ਜਿਹੜਾ ਆ YouTube ਤੇ ਦਿਲਰੂਬਾ ਮਿਊਜ਼ਿਕ ਕੰਪਨੀ ਤੇ Kala Tikka ਸਰਚ ਕਰਕੇ ਵੀ ਸੁਣ ਸਕਦੇ ਹੋ। ਚੰਗਾ ਲੱਗੇ ਤੇ ਗੀਤ ਨੂੰ ਸ਼ੇਅਰ ਕਰਕੇ ਹੋਰ ਵੀ ਹੁਲਾਰਾ ਦਿਓ ਤਾਂ ਕਿ ਚੰਗੀ ਗਾਇਕੀ, ਚੰਗਾ ਗੀਤ ਅੱਗੇ ਤੱਕ ਪਹੁੰਚ ਸਕੇ ਤੇ ਸਮਾਜ ਦੇ ਵਿੱਚੋਂ ਜਿਹੜੀਆਂ ਗਲਤ ਚੀਜ਼ਾਂ ਨੇ ਉਹ ਖਤਮ ਹੋ ਸਕਣ। ਧੰਨਵਾਦ, ਮਿਲਦੇ ਕਿਸੇ ਅਗਲੇ ਪ੍ਰੋਗਰਾਮ 'ਚ।